ਜਾਂ ਗੱਡੀ ਤੇ ਚਲ ਗਿਆ।
ਬਥੇਰਾ ਕਹੀਦਾ ਵੀ ਇੱਥੇ ਦਿਹਾੜੀ ਕਰ ਲੈ, ਨਹੀਂ ਕਰਦਾ ਰਿਹਾ। ਅਸੀਂ ਕਿ ਚੱਲ ਗੱਡੀ ਤੇ ਤੂੰ ਜਾ ਸਿੱਖ ਲੈ, ਗੱਡੀ ਤੇ ਚੱਲ ਜਾ।
ਤੇ ਗੱਡੀ ਘਰੋਂ ਤੇ ਗੱਡੀ ਤੇ ਗਿਆ ਉੱਥੇ ਕੀ ਪਤਾ।
ਵਾ, ਸਾਨੂੰ ਅਸੀਂ ਜੇ ਉਦਾਂ ਦੇ ਹੁੰਦੇ ਨਾ, ਮੈਂ ਤਾਂ ਆਪਣਾ ਬੱਚਾ ਰਹਿੰਦੀ ਜ਼ਰੂਰ, ਮੈਂ ਬਰੀਦੇ ਦੀ ਆ, ਠੀਕ ਹੈ ਨਾ? ਮੇਰਾ ਬੰਦਾ ਮਰ ਗਿਆ ਸੀ, ਮੈਂ ਝੂਠ ਨਹੀਂ ਬੋਲਦੀ, ਬੰਦਾ ਮੇਰਾ ਮਰ
ਕਿੰਨੇ ਭਰਾ ਸੀ? ਤਿੰਨ ਭਰਾ ਜੇ?
ਹਾਂਜੀ, ਤਿੰਨ ਭਰਾ ਵਾ, ਮੈਂ ਮੁੰਡੇ ਦਾ ਡੈਡੀ।
ਅੱਛਾ ਅੱਛਾ।
ਅੱਛਾ, ਤੂੰ ਡੈਡੀ ਦਾ, ਤੁਹਾਡਾ ਨਾਲ ਵਿਆਹ ਕੀਤਾ ਉਹਨਾਂ ਨੇ?
ਹਾਂਜੀ।
ਤੁਹਾਡਾ ਕੀ ਨਾਮ ਆ?
ਸਰੂਪ ਸਿੰਘ।
ਹੋਰ ਨਹੀਂ ਗੱਲ ਕੋਈ ਵੀ, ਹੋਰ ਏਦਾਂ ਦੇ ਮੁੰਡੇ ਮੇਰੇ ਨਹੀਂ ਹੈਗੇ ਜਿੱਦਾਂ ਦੇ ਲੋਕੀ ਕਹਿਣ ਦੇ ਨਾ ਬਣਾਉਂਦੇ ਨੇ, ਉਦਾਂ ਦੇ ਨਹੀਂ।
ਮਾਤਾ ਜੀ, ਕੀ ਨਾਂ ਤੁਹਾਡਾ ਤੇ ਕੀ ਲੱਗਦਾ ਤੁਹਾਡਾ ਇਹ?
ਮੇਰਾ ਪਰਮਜੀਤ ਜੀ।
ਤੁਹਾਡਾ ਕੀ ਲੱਗਦਾ ਜੀ ਇਹ?
ਮੇਰਾ ਪੁੱਤ ਜੀ।
ਕੀ ਗੱਲਬਾਤ ਹੋਈ ਹੈ, ਕੀ ਪਤਾ ਲੱਗਾ?
ਗੱਲਬਾਤ ਕੁਛ ਨਹੀਂ, ਇਹ ਤਾਂ ਗਿਆ ਗੱਡੀ ਤੇ, ਗੱਡੀ ਤੇ ਖੜਿਆ ਇਹਨੂੰ ਤੇ ਉਹ ਮੁੜ ਕੇ ਭਲਕੇ 8 ਦਿਨ ਹੋਣੇ ਆ ਤੇ ਨਾ ਉਹਦਾ ਫੋਨ ਲੱਗਾ ਤੇ ਨਾ ਕੀਤਾ ਹੀ ਉਹ ਫੋਨ, ਤਾਂ ਹੀ ਲਾਉਂਦੇ ਤੇ ਬੰਦ ਆਉਂਦਾ ਸੀ। ਤੇ ਬਸ ਇਹੀ ਆ, ਮੁੜ ਕੇ ਆਹ ਸਵੇਰੇ ਪਤਾ ਲੱਗਾ ਸਾਨੂੰ ਤਾਂ ਅਸੀਂ ਤੇ ਰੋਣ ਪਿੱਟਣ ਡੈ ਪਏ ਆ।
ਕੀ ਪਤਾ ਲੱਗਾ?
ਵੀ ਕਹਿੰਦੇ ਸੀ ਵੀ ਆਹ ਗੱਲ ਹੋਈ ਆ। ਅਸੀਂ ਇਹੀ ਕਾਊਂਟਰ ਹੋ ਗਿਆ ਸਾਨੂੰ, ਉਹਨਾਂ ਨਾਲ ਮੇਰਾ ਪੁੱਤ ਨਹੀਂ ਇਹੋ ਜਿਹਾ।
ਗੱਲ ਹੋਈ ਆ?
ਪਤਾ ਲੱਗਾ ਵੀ ਕਿਉਂ ਕੀਤਾ ਪੁਲਿਸ ਨੇ ਕੀ?
ਪੁੱਤ ਨਹੀਂ, ਬਾਕੀ ਮੈਂ ਨਹੀਂ ਜਾਣਦੀ, ਠੀਕ ਹੈ? ਜੋ ਮਰਜ਼ੀ ਲੋਕ ਕਹਿੰਦੇ ਰਹਿਣ, ਜੋ ਮਰਜ਼ੀ ਕਰਨ, ਪਰ ਮੇਰੇ ਬੱਚੇ ਨਹੀਂ ਏਦਾਂ ਦੇ। ਉਹ ਵੀ ਮੁੰਡਾ ਵੱਡਾ ਵਾ, ਉਹ ਵੀ ਇੱਥੇ ਸੋਹਣੀ ਕੰਮ ਕਰਦਾ, ਸਰਪੰਚਾਂ ਦਾ ਲੱਗਾ ਆਹ ਵੱਡਾ ਮੁੰਡਾ ਹੈ, ਇਹ ਕਾਲਾਂ ਵਾਲੀ ਚ ਲੱਗਾ ਵਾ। ਸਮਰਾਵੀ। ਤਿੰਨ ਭਰਾ ਨੇ ਤੇ ਦੋ ਭੈਣਾਂ ਨੇ।
ਕੀ ਨਾਂ ਕੀ ਹੈ ਮੁੰਡੇ ਦਾ?
ਜਸਨਪ੍ਰੀਤ।
ਪੜਿਆ ਲਿਖਿਆ?
ਨਹੀਂ, ਅਨਪੜ੍ਹ ਨੇ ਮੇਰੇ ਮੁੰਡੇ, ਤਿੰਨੇ ਅਨਪੜ੍ਹ ਨੇ।
ਕੰਮ ਕੀ ਕਰਦਾ ਉਹਦਾ?
ਦਿਹਾੜੀ ਟੱਪਾ ਹੀ ਕਰਦਾ ਰਿਹਾ, ਦਿਹਾੜੀਆਂ ਕਰਦਾ ਰਿਹਾ ਇੱਥੇ।
ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਇਹਨਾਂ ਨੇ ਹਮਲਾ ਕੀਤਾ ਆ।
ਦਿਹਾੜੀਆਂ ਕਰਦਾ। ਨਹੀਂ ਨਹੀਂ, ਹਮਲੇ ਜੋਗੇ ਹੁੰਦੇ ਤੇ।
ਘਰੋਂ ਕਦੋਂ ਗਏ ਮਾਤਾ ਇਹ ਭੈਣ?
ਇਹ ਗਿਆ ਮੰਗਲਵਾਰ ਦਾ ਗਿਆ, ਭਲਕੇ 8 ਦਿਨ ਹੋਣੇ ਆ ਗਏ ਨੂੰ।
ਮਤਲਬ 8 ਦਿਨ ਉਹ ਘਰ ਨਹੀਂ ਆਇਆ?
ਨਹੀਂ, 8 ਦਿਨ ਆਇਆ ਹੀ ਨਹੀਂ। ਨਾ।
ਕੀ ਮੰਗ ਕਰਦੇ ਹੁਣ ਤੁਸੀਂ?
ਹੁਣ ਇਹੀ ਕਹਿੰਦੇ ਵੀ ਮੇਰਾ ਪੁੱਤ ਘਰ ਆ ਜੇ ਤੇ ਆਪਣਾ ਕੰਮ ਕਰੇ। ਆਹੀ ਪਤਾ ਏਦਾਂ ਦੇ ਇੱਕ ਬੰਦੇ ਨਾ ਹੈਗੇ ਆ ਤਾਂ ਨਾ ਸਾਨੂੰ ਲੋੜ ਪੈਣ ਦੀ ਪੁੱਤ। ਅਸੀਂ ਤਾਂ ਆਪ ਗਰੀਬੀ ਜੋ ਅਸੀਂ ਤੁਰੇ ਆ, ਗਰੀਬੀ ਵਿੱਚ ਹੀ ਨਿਕਲੇ ਜਾਂ ਅਸੀਂ ਏਦਾਂ ਦੇ ਕੰਮ ਨਹੀਂ ਮੇਰੇ ਬੱਚਿਆਂ ਨੇ ਕੀਤੇ।
ਕੀ ਨਾਂ ਤੁਹਾਡਾ?
ਮੇਰਾ ਪਰਮਜੀਤ ਆ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਜੀ।
ਕੀ ਪਤਾ ਲੱਗਾ ਤੁਹਾਨੂੰ?
ਸਾਨੂੰ ਤੇ ਪਤਾ ਲੱਗਾ ਵੀ ਉਹਦੇ ਗੋਲੀਆਂ ਵੱਜੀਆਂ ਆ। ਉਹਦੇ ਘਰੋਂ ਗਏ ਸੀ, ਗੱਡੀ ਤੇ ਗਏ ਸੀ ਕੰਮ ਕਰਨੀ। ਹਾਂਜੀ, ਤੇ ਸਾਨੂੰ ਕਹਿ ਗਏ ਸੀ ਨਾ, ਉਹਦਾ ਫੋਨ ਬੰਦ ਹੁੰਦਾ ਪਿਆ ਸੀ। ਅਸੀਂ ਫੋਨ ਲਾਉਂਦੇ ਰਹੇ ਸੀ, ਫੋਨ ਉਹਦਾ ਜਿੱਦਣ ਦੇ ਗਏ ਉਦਣ ਦੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ।
ਕਦੋਂ ਗਏ ਸੀ ਘਰੋਂ?
ਘਰੇ ਮੰਗਲਵਾਰ ਗਏ ਸੀ ਘਰੋਂ। ਹਾਂਜੀ, ਤੇ ਭਲਕੇ 8 ਦਿਨ ਹੋ ਜਣੇ ਉਹਨਾਂ ਨੂੰ ਘਰੋਂ ਗਿਆ ਨੂੰ।
ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਕੋਈ ਗ੍ਰਨੇਡ ਵਗੈਰਾ ਸੁੱਟੇ ਆ, ਕੋਈ ਇਦਾਂ ਦੀ ਕੋਈ ਹੈਗੀ ਹਮਲਾ?
ਹਮਲਾ ਕੀਤਾ?
ਨਹੀਂ ਨਹੀਂ, ਇਸ ਗੱਲ ਦੀ ਝੂਠ ਆ ਇਹ। ਇਹ ਸਾਰਾ ਝੂਠ ਆ। ਸਾਨੂੰ ਤਾਂ ਘਰੋਂ ਕਹਿ ਕੇ ਗਏ ਸੀ, ਗੱਡੀ ਤੇ ਗਏ ਸੀ। ਇੱਥੇ ਕਿਹਾ ਸੀ ਕੋਈ ਕੰਮ ਕਰ ਲੈ ਤੇ ਕਹਿੰਦੇ ਸੀ ਇੱਥੇ ਨਹੀਂ ਸੀ ਕਰਦੇ ਹੈਗੇ, ਤੇ ਉਹ ਕਹਿੰਦੇ ਫਿਰ ਅਸੀਂ ਗੱਡੀ ਤੇ ਚੱਲ ਜਾਂਦੇ ਹਾਂ।
ਕੰਮ ਕਰਦੇ ਹੋ?
ਇਹ ਤੇ ਪਹਿਲੀ ਵਾਰੀ ਗਏ, ਗੱਡੀ ਤੇ ਗਏ ਆ। ਹਾਂਜੀ, ਜਦੋਂ ਦੀ ਉਹਨਾਂ ਦੀ ਮੈਰਿਜ ਹੋਈ ਹੋਣੀ ਗਏ ਆ ਗੱਡੀ ਤੇ।
ਕਦੇ ਕੋਈ ਪਹਿਲਾਂ ਕਦੇ ਕੋਈ ਪੁਲਿਸ ਪਾਸ ਕੇਸ ਪਿਆ ਕੋਈ?
ਨਹੀਂ ਨਹੀਂ, ਕੋਈ ਨਹੀਂ ਪਿਆ ਹੈਗਾ। ਹਾਂਜੀ।
ਕਿੰਨੇ ਭੈਣ ਭਰਾ ਨੇ?
ਅਸੀਂ ਉਹ
ਉਹ ਮੁੰਡਾ?
ਦੋ
ਆਹ ਜੇ ਵੀਰ ਸਾਡੇ।
ਥੋੜ੍ਹਾ ਥੱਲੇ
ਬੀਬੀ, ਇੱਕ ਮਿੰਟ ਚੁੱਪ ਕਰੋ, ਫਿਰ ਗੱਲ ਕਰਨਾ
ਹਾਂਜੀ।
ਨਾਲ ਕਰਿਓ, ਥੱਲੇ ਕਰਿਓ
ਕੁੜੀ ਨੂੰ ਪਹਿਲਾਂ।
ਭੈਣ ਵੀ ਹੈਗੀ ਕੋਈ?
ਭਾਜੀ ਨਾਲ।
ਨਾ, ਹੈਗੀਆਂ ਦੋ ਸਿਸਟਰਾਂ ਜੀ ਉਹਨਾਂ ਦੀਆਂ।
ਤੁਹਾਡਾ ਵਿਆਹ ਕਿੰਨੇ ਚਿਰ ਪਹਿਲਾਂ ਹੋਇਆ?
ਸਾਡਾ 3 ਮਹੀਨੇ ਹੋਏ ਅਜੇ ਵਿਆਹ ਨੂੰ।
ਕਿਹੜੇ ਪਿੰਡ ਦੇ ਰਹਿਣ ਵਾਲੇ ਆ? ਕਿਹੜਾ ਪਿੰਡ ਹੈ?
ਮੈਂ ਗਵਾਨਾ ਦੀ ਰਹਿਣ ਵਾਲੀ ਹਾਂ।
ਇਹ ਕਿਹੜਾ ਕਿੱਥੇ ਰਹਿੰਦੇ ਮੁੰਡਾ, ਕਿੱਥੇ ਰਹਿੰਦਾ?
ਸ਼ੂਰ।
ਇਹ ਆਹ ਸ਼ੂਰ ਦੀ। ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ? ਕੀ ਜਿੱਦਾਂ ਪੁਲਿਸ ਨੇ ਕਹਿਤਾ ਕਿ ਇਹ ਤਾਂ ਜੀ ਉਹਦੇ ਨਾਲ ਖਾਲਿਸਤਾਨ ਦੇ ਨਾਲ ਸੰਬੰਧ ਰੱਖਦੇ, ਕੋਈ ਇਦਾਂ ਦੀ ਹੈ? ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਨਸਾਫ ਚਾਹੀਦਾ ਜੀ, ਜੋ ਇਨਸਾਫ ਹੋਣਾ ਚਾਹੀਦਾ।
ਨਹੀਂ ਨਹੀਂ, ਕੋਈ ਨਹੀਂ ਜੇ। ਹਾਂਜੀ, ਸਾਨੂੰ ਇਨਸਾਫ ਚਾਹੀਦਾ ਆਪਣੇ ਮੁੰਡੇ ਦਾ।
ਤੁਸੀਂ ਕੀ ਮੰਗ ਕਰਦੇ?
ਸਾਡਾ ਪੁੱਤ ਘਰ ਆਵੇ ਸਾਨੂੰ।
ਹਾਂਜੀ।
ਇੱਕ ਮਿੰਟ ਹੁਣ।